ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਗਿਆ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਇਓ ਜੀ।
ਮੇਰੇ ਜ਼ਹਿਰ ਨੀ ਪੜ ਕੇ ਮੈਂ ਬਿਜੀ ਲੱਗੂ ਛੇਤੀ ਨਵੇਂ ਸ਼ਹਿਰ ਨੀ। ਕਰ ਦੂ ਲਾ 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 ਕਰ ਦੂ ਲਾ। ਡੀਸੀ ਲੱਗਣ ਵਾਲਾ ਨੀ ਪੁੱਤ ਚਮਾਰਾਂ ਦਾ, ਡੀਸੀ ਲੱਗਣ ਵਾਲਾ ਨੀ ਪੁੱਤ ਚਮਾਰਾਂ।
ਰੇ ਮੀਤ। ਸਤਿਗੁਰ ਮਹਾਰਾਜ ਜੀ ਕਹਿ ਗਏ ਕਿ ਜੇ ਉਹ ਅਸੀਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ, ਇਹ ਇੱਕ ਪਾਪ ਹੈ। ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ। ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਜਿਹੜਾ ਗੁ- ਇਸੇ ਤਰ੍ਹਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਸੰਕਲਪ ਨੂੰ ਬਾਬਾ ਸਾਹਿਬ ਭੀਮ ਰਾਓ ਜੀ ਨੇ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਸਾਡੇ ਦੇਸ਼ ਲਈ ਸੰਵਿਧਾਨ ਲਿਖਿਆ, ਜਿਹਦੇ ਵਿੱਚ ਸਾ- ਬੇਗਮਪੁਰਾ ਸ਼ਹਿਰ ਕੋ ਨਾਓ, ਦੂ ਬੰਦੋ ਨਹੀਂ ਤੇ ਠਾਓ। ਲੱਖ ਲੱਖ ਵਧਾਈ ਦਿੰਦੇ ਆ ਔਰ ਇੱਥੇ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਸਮੁੱਚੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਡੇ ਸਤਿਗੁਰ ਮਹਾਰਾਜ ਜੀ, ਕਬੀਰ ਮਹਾਰਾਜ ਜੀ, ਸਤਿਗੁਰ ਨਾਮਦੇਵ ਜੀ, ਸਦਨਾ ਜੀ, ਸੈਨ ਜੀ, ਸਮੇਂ ਜਿਸ ਸਮੇਂ ਵਿਪਰ ਸਾਡੇ ਲੋਕਾਂ ਨੂੰ ਦੇਖਣਾ ਪਸੰਦ ਵੀ ਕਰਦਾ ਨਹੀਂ ਸੀ, ਜਿਸ ਸਮੇਂ ਸਾਡੇ ਸਮਾਜ ਨੂੰ ਸਾ- ਸਾਡੇ ਸਮਾਜ ਦੇ ਪ੍ਰਚਾਰਕ ਵੀ ਘੱਟ ਹੁੰਦੇ ਸੀ। ਉਹਨਾਂ ਦੇ ਸੁਪਨੇ ਨੂੰ, ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਬੇਗਮਪੁਰਾ ਰਾਜ ਦੇ ਸੁਪਨੇ ਨੂੰ, ਬੇਗਮਪੁਰਾ ਸੰਕਲਪ ਦੇ ਸੁਪਨੇ ਨੂੰ ਇਕੱਠੇ ਹੋ ਕੇ, ਸਾਰੇ ਸਮਾਜ ਨੂੰ ਇਕੱਠਾ ਹੋ ਕੇ ਪੂਰਾ ਕਰਨਾ ਚਾਹੀਦਾ ਹੈ।
ਜਦੋਂ ਇਸ ਦੇਸ਼ ਦੀ ਧਰਤੀ ਤੇ ਬਾਗੀ ਸਿੱਖਾਂ ਨੇ, ਜਿਹੜੇ ਕਹਿੰਦੇ ਅਸੀਂ ਬ੍ਰਾਹਮਣਵਾਦ ਦੀ, ਮਨੂਵਾਦ ਦੀ ਸਰਕਾਰ ਦੀ ਕੁੱਟ ਖਾਂਦੇ ਅੱਕ ਗਏ ਆ, ਅਸੀਂ ਇਹਨਾਂ ਦੇ ਨਾਲ ਨਹੀਂ ਰਹਿਣਾ, ਸਾਨੂੰ ਤਾਂ ਕਹਿੰਦੇ ਵੱਖਰਾ ਦੇਸ਼ ਚਾਹੀਦਾ, ਖਾਲਿਸਤਾਨ ਚਾਹੀਦਾ। ਭਾਈ ਚੰਗੀ ਗੱਲ ਹੈ, ਜਿਹਨੂੰ ਛਿੱਤਰ ਖਾਣ ਨਹੀਂ ਚਾਹੁੰਦਾ, ਲੜਨਾ ਚਾਹੁੰਦਾ, ਲੜ ਕੇ ਵੱਖਰਾ ਆਪਣਾ ਘਰ ਬਣਾਉਣਾ ਚਾਹੁੰਦਾ, ਉਹਦੀ ਹਿੰਮਤ ਵਧੀਆ ਗੱਲ ਹੈ, ਹਿੰਮਤ ਨਾਲ ਲੈ ਲਓ। ਤੇ ਨਾਲ ਹੀ ਕਿਹੜਾ ਸਾਹਿਬ ਆ ਜਾਓ, ਚਰਨ ਪਾ ਜਾਓ, ਪਰ ਇਦਾਂ ਨਹੀਂ ਗੱਲ ਬਣਨੀ। ਸਿੰਦਰ।
ਜਿਨ੍ਹਾਂ ਨੇ ਇਸ ਸੰਵਿਧਾਨ ਨੂੰ ਬਦਲਣ ਦੀਆਂ ਪੂਰੀਆਂ ਕੋਸ਼ਿਸ਼ਾਂ ਕਰਤੀਆਂ ਔਰ ਬਹੁਤ ਹੱਦ ਤੱਕ ਬਦਲ ਵੀ ਦਿੱਤਾ ਆ, ਉਹ ਹਕੂਮਤਾਂ ਕੁਛ ਉੱਥੇ ਸਿਰ ਝੁਕਾਉਣ ਨਹੀਂ ਆਉਂਗੀਆਂ। ਉਹ ਜੇ ਉਹਨਾਂ ਦੇ ਦਿਲ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਲਈ ਆਦਰ ਹੁੰਦਾ ਤੇ ਉਹਨਾਂ ਨੇ ਸਾਡੇ ਗੁਰਦੁਆਰਿਆਂ।
ਗੁਰੂ ਰਵਿਦਾਸ ਮਹਾਰਾਜ ਜੀ ਵੀ ਗੁਰੂ ਗ੍ਰੰਥ ਸਾਹਿਬ 'ਚ ਮਿਲਦੇ ਆ। ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਆ ਔਰ ਜੀ ਆਇਆਂ ਨੂੰ ਕਰਦੇ ਆ। ਔਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਸੇ ਤਰ੍ਹਾਂ ਅਸੀਂ ਪਹਿਲਾਂ ਪੰਜਾਬ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਕਹਿ ਗਏ ਸੀ, ਪਰਾਧੀਨਤਾ ਪਾਪ ਹੈ, ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ।